ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਮੇਰੇ ਵੀਰ ਭਾਈ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੁਹਾਨੂੰ ਦਿਖਾਵਾਂਗੇ ਟੌਪ ਕਲਾਸ HF ਦੇ ਨਗੀਨੇ ਤੇ ਇੱਕ ਦਿਖਾਵਾਂਗੇ ਜਰਸੀ 'ਚ ਪੈਂਦੀ ਵੈੜ, ਇਹ ਗੱਬਣਾ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ?
9878585499 ਜੀ।
9878585499। ਅੱਜ ਆਪਾਂ ਦਿਖਾਵਾਂਗੇ ਤਿੰਨ ਨਗ।
ਹਾਂਜੀ ਬਾਈ। ਹਾਂਜੀ ਬਾਈ।
ਪਰਸੋਂ ਤੇ ਆਪਾਂ ਸਾਹੀਵਾਲ ਦੀ ਪਾਈ ਸੀ, ਵਧੀਆ ਪੈ ਗਈ ਸੀ।
ਹਾਂ ਬਾਈ, ਐ ਮੰਨ ਕੇ ਚੱਲੋ ਵੀ ਘੱਟੋ ਘੱਟ 1000 ਫੋਨ ਆ ਗਿਆ ਹੋਊਗਾ।
ਜਿਹੜਾ ਦੇਖਦੇ ਉਹੀ ਲਾ ਲੈਂਦਾ ਸੀ।
ਹਾਂ ਬਾਈ।
ਵਧੀਆ ਚਾਰ ਪੈਸੇ ਦੇਗੀ।
ਹਾਂ, ਦੋ ਤੇ ਰੋਜੀ ਰੋਟੀ ਬਣ ਗਈ।
ਠੀਕ ਹੈ, ਤੇ ਅੱਜ ਆਪਾਂ ਜੀ ਪਹਿਲੇ ਨੰਬਰ ਤੇ HF ਦੇਖੀ ਜਾਂਦੇ ਹਾਂ। ਸੂਆ ਕਿਹੜਾ ਸੂੰਦੀ ਆ ਬਾਈ ਜੀ?
ਇਹ ਪਲੂਣ ਹੈ ਜੀ, ਮੂੰਹੋਂ ਚਾਰ ਦੰਦ ਆ ਬੱਚੀ।
ਮੂੰਹੋਂ ਚੌਗੀ, ਪਹਿਲਾ ਸੂਆ ਸੂੰਦੀ ਹੈ।
ਹਾਂਜੀ ਬਾਈ ਜੀ।
ਤੇ ਇਹਦਾ ਰਿਕਾਰਡ ਕੀ ਰਿਹਾ ਬਾਈ ਦੀ ਮਾਂ ਦਾ?
ਰਿਕਾਰਡ ਇਹਦੀ ਮਾਂ ਦਾ ਦਿੱਤਾ ਹੋਇਆ ਜੀ 40 ਪਲੱਸ ਦੁੱਧ।
ਠੀਕ ਹੈ।
ਹਾਂਜੀ।
ਇਹ ਆਪ ਪਤਾ ਕਿਹੜੇ ਸੀਮਨ ਦੀ ਹੈ?
ਕਿਵੇਂ ਜੀ?
ਆਪ ਤਾਂ ਨਹੀਂ ਪਤਾ ਕਿਹੜੇ ਸੀਮਨ?
ਨਹੀਂ, ਆਪਾਂ ਕਨਫਰਮ ਨਹੀਂ ਕੀਤਾ ਬਾਈ।
ਅੱਗੇ ਕਨਫਰਮ ਹੀ ਨਹੀਂ ਕਰਿਆ ਵੀ ਕਿਹੜਾ ਲੱਗਿਆ।
ਨਾ, ਦੱਸ ਦਿਆਂਗੇ ਪੁੱਛ ਕੇ।
ਠੀਕ ਹੈ, ਜਾਇਜ਼ ਗੱਲ ਆ।
ਦੱਸਿਆ ਤਾਂ ਜ਼ਰੂਰ ਸੀ ਉਹਨਾਂ ਨੇ, ਥੋੜਾ ਜਿਹਾ ਭੁੱਲ ਗਿਆ ਮੈਂ ਯਾਰ।
ਐਵੇਂ ਆਪਾਂ ਰੌਕਟ ਕਹੀਏ, ਜਹਾਜ਼ ਕਹੀਏ, ਫਾਇਦਾ ਕੋਈ ਨਹੀਂ ਹਨਾ।
ਹਾਂ ਹਾਂ ਹਾਂ, ਬੱਚੀ ਬਹੁਤ ਚੰਗੀ ਆ, ਬਹੁਤ ਜ਼ਿਆਦਾ ਨਜਾਇਜ਼ ਜ਼ਿਆਦਾ ਚੰਗੀ ਆ ਬਾਈ।
ਸੋ ਬੱਚੀ ਦੇ ਅੱਖਰ ਬਹੁਤ ਚੰਗੇ ਆ,
ਹਾਂ, ਅੱਡਰ ਉਡਰ ਦੀ ਸ਼ੇਪ ਦੇਖੋ, ਐ ਮੰਨ ਕੇ ਚੱਲੋ 30 ਲੀਟਰ ਤੋਂ ਪਲੱਸ ਪਹਿਲਾਂ ਦੁੱਧ ਪਾ ਦੂ ਬਾਈ।
ਜਾਇਜ਼ ਗੱਲ ਆ। ਤੇ ਬਾਕੀ ਜਿਵੇਂ ਆਂਡਾ ਸਿੱਲਿਆਂ ਦਾ ਚਿੱਟੀ ਚਿੱਟੀ ਪਈ ਆ ਜਮਾ ਹਨਾ।
ਬੁੱਥਾਂ ਕਾਠਾਂ ਬਾਕੀ ਬਾਈ। ਹਾਂਜੀ ਬਾਈ, ਜਮਾ ਨੌਕਰੀ ਘੋੜੀ ਵਰਗੀ ਆ ਬਾਈ।
ਸੋ ਬਹੁਤ ਸੋਹਣੀ ਹੈ ਤੇ ਹਵਾਨਾ ਦੇਖੋ ਗੁਲਾਬੀ ਗੁਲਾਬੀ, ਅੱਗੇ ਪਿੱਛੇ ਦਾ ਸੋਹਣਾ ਹਵਾਨਾ ਹੈਗਾ,
ਬਾਕੀ ਥਣ ਬਾਈ ਮੁੱਠੀ ਵਾਲਾ ਕੱਢੂਗੀ ਬੱਚੀ ਵਧੀਆ।
ਭਲਾ ਪਾਈ ਜਾਂਦੀ ਹੈ ਹਨਾ।
ਹਾਂ, ਥੋੜੀਆਂ ਜਿਹੀਆਂ ਭਲਾ ਤਾਂ ਹੈਗੀਆਂ ਨੇ, ਤੇ ਮਸ਼ੀਨ ਵਾਲੇ ਨੂੰ ਵੀ ਮੰਨ ਲਾ ਵੀ ਵਧੀਆ ਰਹੂਗੀ ਇਹ, ਤਾਂ ਹੱਥੀਂ ਚਵਾਈ ਨੂੰ ਵੀ ਵਧੀਆ ਰਹੂ।
ਠੀਕ ਹੈ, ਕਿੰਨਾ ਦੁੱਧ ਪਾਉਂਦੇ ਇਸ ਵਾਰ ਇਹ?
ਦੁੱਧ ਵੀ 30 ਪਲੱਸ ਦੇਊਗੀ ਪਹਿਲਾਂ ਬੱਚੀ।
ਤੋਰੀ ਬਾਹਰ ਨੂੰ ਇਹਨੂੰ।
ਛੱਡ ਬਈ ਬਾਹਰ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਬੱਚੀ ਦਾ ਜੋਬਨ ਦੇਖੋ, ਕਿਆ ਬਾਤ ਹੈ, ਜਮਾ ਗੱਗੂ ਗੱਲ ਵਾਂਗੂ ਚੌੜੀ ਹੋ ਤੁਰਦੀ ਆ। 100 ਗਾਂ ਮਗਰ ਕਦੇ ਇਹੋ ਜਿਹੀ ਗਾਂ ਦਾ ਲੇਵਾ ਲੱਗਦਾ, ਕਿਆ ਬਾਤ ਆ। ਤੇ ਗੁਲਾਬੀ ਗੁਲਾਬੀ ਇਹਦਾ ਹਵਾਨਾ ਪਿਆ ਕਰਮ ਵਾਲੇ ਦਾ, ਤੇ ਹੈ ਵੀ ਜਮਾ ਛਿੱਲਿਆ ਵਾਂਡਾ ਹੀ ਹੈ ਜਮਾ ਹਨਾ।
ਹਾਂ ਬਾਈ, ਸਵਾਦ ਹੀ ਆਊ ਬਾਈ।
ਤੇ ਜਿਹੜਾ ਖਾਊ ਸਵਾਦ ਹੀ ਆਊ ਜਮਾ ਇਹਨੂੰ।
ਹਾਂ ਹਾਂ, ਹਜੇ ਦਿਨ ਰਹਿੰਦੇ ਆ ਬਾਈ।
ਠੀਕ ਹੈ, ਦਿਨ ਕੱਢ ਜੀ ਦੋ ਚਾਰ ਜੀ।
ਉਹਨਾਂ ਨੇ ਤਾਂ ਉਹਨਾਂ ਦੇ ਦੱਸਣ ਮੁਤਾਬਕ ਫਾਰਮਰ ਵਾਲਿਆਂ ਦੇ ਤਾਂ ਬਾਈ ਇਹਦੇ ਮੰਨ ਲਾ ਵੀ 10 ਦਿਨ ਪਏ ਨੇ ਹਜੇ, 22 23 ਤਰੀਕ ਨੂੰ ਦਿਨ ਪੂਰੇ ਦੱਸਿਆ ਉਹਨਾਂ ਨੇ।
ਠੀਕ ਹੈ, ਫਿਰ ਇਹਦਾ ਟਰਾਲਾ ਰੇਤੇ ਭਾਲੂ ਬੈਠਣ ਲੱਗੇ ਲਿਆ ਢੱਡ ਸੂ ਹਨਾ।
ਹਾਂ ਹਾਂ ਬਾਈ, ਸਹੀ ਗੱਲ ਆ ਬਾਈ ਤੇਰੀ।
ਸੋ ਬਹੁਤ ਚੰਗੀ ਹੈ। ਸੋ ਦੇਖੋ ਥੱਲੇ ਹਵਾਨਾ ਦੇਖੋ, ਕਿਆ ਬਾਤ ਆ, ਥਣ ਚਾਰੇ ਨਿਖੜਵੇਂ ਸਾਫ ਸੁਥਰੇ, ਚੰਗਾ ਦੁੱਧ ਪਾਊਗੀ। ਹਵਾਨਾ ਗੁਲਾਬੀ ਗੁਲਾਬੀ ਆ, ਪਹਿਲਾ ਸੂਆ ਪਲੂਣ ਸੂੰਦੀ ਪਈ ਹੈ, ਪੂਰੀ ਸਾਫ ਸੁਥਰੀ ਤੇ ਅੱਖਰ ਬਹੁਤ ਚੰਗੇ ਆ ਬੱਚੀ ਦੇ। ਤੇ ਇਹਦਾ ਭਾਅ ਯਾਰ ਆਪਾਂ ਕੀ ਰੱਖਣਾ ਫਿਰ?
ਫੋਨ ਤੇ ਕਰ ਲਾਂਗੇ ਬਾਈ।
ਭਾਅ ਹੋਊਗਾ ਇਹਦਾ ਫੋਨ ਤੇ।
ਹਾਂਜੀ
ਪਹਿਲੇ ਨੰਬਰ ਦਿਖਾਤਾ ਤੁਹਾਨੂੰ ਨਗੀਨਾ। ਸੋ ਥਣ ਇੱਕ ਵਾਰ ਫੇਰ ਦੇਖ ਸਕਦੇ ਨੇੜੇ ਤੋਂ, ਭਲਾ ਪਾਉਣ ਲੱਗ ਗਈ ਤੇ ਥਣ ਬਹੁਤ ਗੱਠ ਗੱਠ ਦੀ ਵਿਥੀ ਤੇ ਆ। ਤੇ ਅੱਗੇ ਦੂਜੇ ਨੰਬਰ ਜਿਹੜੇ HF ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ ਬਾਈ, ਇਹ ਦੂਜਾ ਸੂਆ ਜੀ।
ਇਹ ਦਿਨ ਕਿਆ ਕੁ ਲੈਂਦੀ ਹੈ ਜੀ?
ਇਹਦੇ ਐ ਮੰਨ ਕੇ ਚੱਲੋ ਜੀ ਹਜੇ ਰਹਿੰਦੇ ਨੇਗੇ 10 ਤੋਂ 12 ਦਿਨ।
10-12 ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ, ਇਹਦਾ 34 35 ਕਿਲੋ ਦੁੱਧ ਦਿੱਤਾ ਹੋਇਆ, ਪਿੰਡੋਂ ਹੀ ਲਈ ਆ ਬਾਈ।
ਪਹਿਲੇ ਸੂਏ ਦਾ ਰਿਕਾਰਡ ਇਹਦਾ ਕੀ ਰਿਹਾ ਬਾਈ? 34-35 ਕਿਲੋ।
ਹਾਂਜੀ, ਪਹਿਲਾਂ ਦਾ ਦਿੱਤਾ ਹੋਇਆ ਬਾਈ।
ਇਸ ਵਾਰ ਕੀ ਗੈਸ ਕਰ ਸਕਦੇ ਆਪਾਂ?
ਵੀਰੇ 35 ਪਲੱਸ ਤਾਂ ਦੇਊਗੀ, 40 ਲੀਟਰ ਨੂੰ ਵੀ ਮੂੰਹ ਮਾਰ ਸਕਦੀ ਆ।
ਠੀਕ ਹੈ, ਮਨ ਨੂੰ ਟੱਚ ਕਰ ਸਕਦੀ ਆ।
ਹਾਂ, ਮਨ ਨੂੰ ਟੱਚ ਕਰੋ।
ਦਿਨ ਰਹਿ ਗਏ ਇਹਦੇ 10।
10 ਦਿਨ ਰਹਿੰਦੇ ਆ ਵੀਰੇ।
ਠੀਕ ਹੈ, ਸੋ ਤੋਰਿਓ ਬਾਹਰ।
ਬਾਕੀ ਹੈਗਾ ਲੇਵੇ ਦੇ ਵਿੱਚ ਐ ਮੰਨ ਕੇ ਚਲੋ ਢਿੱਲਾਂ ਢੁੱਲਾਂ ਬਾਹਲੀਆਂ ਪਈਆਂ ਬਈ, ਬਣਨਾ ਬੈਠ ਨੇ।
ਠੀਕ ਹੈ, ਸੋ ਬਾਕੀ ਥਣ ਦੇਖੋ ਕਿਆ ਬਾਤ ਆ, ਮੁੱਠੀ ਵਾਲਾ, ਚਾਰੇ ਥਣ ਨਿਖੜਵੇਂ, ਦੂਜੇ ਪਾਸੇ ਥਣ ਨਹੀਂ ਦਿਖਾਈ ਦਿੰਦਾ, ਪੂਰਾ ਸਾਫ ਸੁਥਰਾ।
ਹਾਂ, ਆਹ ਚੀਜ਼ ਦੇਖ ਬਈ, ਆਹ ਦੇਖ ਬਈ।
ਤੇ ਬੱਚੀ ਦਾ ਫੇਸ ਕੁਆਲਿਟੀ ਤੇ ਬਾਲ ਢਿੱਲਾ ਕਾਫੀ ਪਈਆਂ, ਇਹ ਵੀ ਸਿੱਲੇ ਵੀ ਆਂਡੇ ਨਾਲ ਦੀ ਹੈ ਜਮਾ, ਭਾਰੀ ਭੂਰੀ ਬਹੁਤ ਆ।
ਹਾਂਜੀ,
ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਇਹਨੇ ਦੂਸਰਾ ਸੂਆ ਸੂੰਦੀ ਪਈ ਆ ਤੇ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ ਕਿਆ ਬਾਤ ਆ, ਮੋਰਾ ਵਰਗੀ ਫੇਸ ਕੁਆਲਿਟੀ ਆ ਜਮਾ, ਧੌਣ ਚੱਕ ਕੇ ਖੜਦੀ ਆ। ਤੇ ਠੀਕ ਹੈ,
ਬਾਕੀ ਜਿੱਦੇ ਇਹਨੇ ਬਾਈ ਸੂਣਾ ਨਾ, ਖੜਿਆ ਬੈਠਾ ਇਹ ਤੋਂ ਵੀ ਨਹੀਂ ਜਾਣਾ ਕਰਮ ਵਾਲੀ ਤੋਂ, ਇੰਨੀ ਬਣੂਗੀ।
ਤੇ ਲੈਟ ਲੈਟ ਸੂ ਹਨਾ।
ਹਾਂ ਬਾਈ,
ਸੋ ਬੱਚੀ ਦੇਖੋ ਕਿਆ ਬਾਤ ਆ, ਅੱਜ ਤੱਕ ਦਾ ਬੱਚਾ ਹੀ ਆ, ਫੇਸ ਕੁਆਲਿਟੀ ਚੰਗੀ, ਜਿੰਦ ਜਾਨ ਜਵਾਨੀ ਵਾਲੀ ਬੱਚੀ ਆ, ਤੇ ਇਹਨੂੰ ਦੁੱਧ ਚੋਣ ਵਾਲਾ ਚਾਹੀਦਾ, ਇਹਦੇ ਗੱਲੋਂ ਕੋਈ ਢਿੱਲ ਨਹੀਂ ਹਨਾ।
ਹਾਂ ਬਾਈ, ਇਹਦੇ ਕੰਨਿਓ ਕੋਈ ਡਰ ਨਹੀਂ,
40 ਕਿਲੋ ਮਾਲ ਦੁੱਧ 20 ਕਿਲੋ ਇੱਕ ਟਾਈਮ ਦਾ ਪਾਊਗੀ, ਚੰਗੀ ਸੇਵਾ ਕੇਅਰ ਕਰਾਂਗੇ ਆਪਾਂ ਤਾਂ ਵੀ 34 35 ਦਾ ਆਰਾਮ ਨਾਲ ਖੇਡੂਗੀ। ਭਾਈ ਦਾ ਵੀ ਫੋਨ ਤੇ ਹੋਊਗਾ।
ਫੋਨ ਤੇ ਕਰ ਲਾਂਗੇ।
ਠੀਕ ਹੈ, ਸੋ ਬੱਚੀ ਬਹੁਤ ਚੰਗੀ ਹੈ, ਸਾਫ ਸੁਥਰੀ, ਪੂਰੀ ਜਵਾਨੀ ਵਾਲੀ ਬਰੀਡ ਤਿਆਰ ਕਰਨ ਵਾਲੀ ਵਹਿੜ ਆ ਗਏ ਇਹ। ਤੀਜੇ ਨੰਬਰ ਤੇ ਆਪਾਂ ਕ੍ਰਾਸ ਬੱਚੀ ਦੇਖਿਆ ਨਾ ਜਰਸੀ ਚ ਹਨਾ,
ਹਾਂ, ਠੰਡੀ ਬਹੁਤ ਆ ਬਾਈ, ਜਰਸੀ croos ਆ, ਬਣੂ ਇਹ ਵੀ ਚੰਗੀ।
ਕਿਆ ਕੁ ਦਿਨ ਲੈਂਦੀ ਐ ਸੂਣ ਚ?
ਇਹਦਾ ਵੀ ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪੈਣਾ ਬਾਈ।
10 ਕੁ ਦਿਨ ਸੂਣ ਚ ਬਾਕੀ। ਸੂਆ ਕਿਹੜਾ ਸੂੰਦੀ ਹੈ?
ਹਾਂਜੀ, ਸੂਆ ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨਾ ਦੁੱਧ ਦੇ ਦੂ ਇਸ ਵਾਰ?
ਦੁੱਧ ਵੀਰੇ ਇਹਨੇ 18 ਕਿਲੋ ਦਿੱਤਾ ਪਹਿਲਾਂ ਜੀ।
ਕਰ ਦੂ 20 ਨੂੰ ਟੱਚ।
ਹਾਂ, 20 ਨੂੰ ਟੱਚ ਕਰ ਦੂ ਬਾਕੀ।
ਬਾਕੀ ਠੰਡੀ ਬਹੁਤ ਆ ਨਾ।
ਹਾਂ, ਜਿੰਨੀ ਮਰਜ਼ੀ ਬੱਚੀ ਜੋ ਬਾਈ, ਪੂਰੀ ਚੱਲਦੀ ਆ।
ਸੋ ਵੀਰੋ ਜਰਸੀ ਦੀ ਕ੍ਰਾਸ ਆ ਜਮਾ ਕਿਆ ਬਾਤਾਂ, ਤੇ ਸਾਫ ਸੁਥਰੀ ਵਹਿੜ ਆ ਜਮਾ।
ਬਾਕੀ ਗੁੱਠਾਂ ਗਾਠਾਂ ਬਹੁਤ ਨਿੱਗਰ ਨੇ ਜੀ ਬਖੜ ਦੀਆਂ, ਕੋਈ ਐ ਨਹੀਂ ਹੈਗਾ ਵੀ ਮਗਰ ਮੂਹਰੇ ਦਾ ਲੇਵਾ, ਕੋਈ ਐ ਨਹੀਂ ਵੀ ਕੱਲਾ ਮੂਹਰੇ ਆ, ਮਗਰ ਨਹੀਂ ਹੈਗਾ ਹਨਾ।
ਠੀਕ ਹੈ, ਬਾਕੀ ਮਿਲਕ ਵੀ ਬਹੁਤ ਚੰਗੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਕਿਆ ਕੱਢਦੀ ਹੈ ਜੇ?
ਦਿਨ 10 ਕੁ ਲੈ ਜਾਊ ਬਾਈ, ਹਫ਼ਤੇ ਤੋਂ 10 ਦਿਨ।
ਸੋ ਵੀਰੋ 10 ਦਿਨ ਕੱਢਦੀ ਵੀ ਐਵੇਂ, ਜੇਠ ਦੇ ਮਹੀਨੇ ਧੁੱਪੇ ਬੰਨ੍ਹਦੇ ਹੋ ਤਾਂ ਵੀ ਕੁਝ ਨਹੀਂ ਹੁੰਦਾ ਇਹਨੂੰ ਹਨਾ।
ਹਾਂ, ਸਹੀ ਗੱਲ ਆ ਬਾਈ।
ਸੋ ਇਹ ਗਰਮੀ ਚ ਨਾਲ ਫਰਿੱਜ ਹੀ ਇੱਕ ਤਰ੍ਹਾਂ ਦੀ ਜਮਾ ਇਹ। ਸੋ ਵੀਰੋ ਤੀਜੇ ਨੰਬਰ ਆਪਣੇ ਜਰਸੀ croos ਦੇਖੀ ਜਾਂਦੇ ਆ, ਕਾਲੇ ਰੰਗ ਦੀ ਜਰਸੀ ਆ croos, ਨਜ਼ਾਰੇ ਦੇ ਦੇਣੇ ਗਰਮੀ ਦੇ ਵਿੱਚ ਇਹਨੇ ਦੁੱਧ ਵਾਲੇ। ਤੇ ਦੁੱਧ 17 18 20 ਕਿਲੋ ਤੱਕ ਚੱਲੂ, ਆਪਣੀ ਸੇਵਾ ਦੇ ਡਿਪੈਂਡ ਆ। ਠੰਡੀ ਇੰਨੀ ਆ ਬਰਫ਼ ਵਰਗੇ, ਕੋਈ ਅੰਤ ਨਹੀਂ, ਫਰਿੱਜ ਹੀ ਆ ਜਮਾ, ਚਾਹੇ ਦੁਪਹਿਰੇ ਚੋਲਿਓ, ਤੜਕੇ ਚੋਲੇ, ਚਾਰ ਟਾਈਮ ਚੋਲੋ, ਜੋ ਰਿਸ਼ਤੇਦਾਰ ਆ ਕੇ ਦੁੱਧ ਦੀ ਲੋੜ ਆ ਉਹਦੀ ਚੋਲੋ ਭਾਵੇਂ, ਲਾਈਟ ਦੀ ਵੀ ਬਚਤ ਕਰੂਗੀ ਨਾਲ ਇਹ। ਸੋ ਦੇਖੋ ਸਾਫ ਸੁਥਰੀ ਕਿਆ ਬਾਤ ਆ। ਰੇਟ ਵੀਰ ਕਹਿੰਦਾ ਫੋਨ ਤੇ ਹੋਵੇ ਤਾਂ ਵਾਜਬ ਰੇਟ ਹੀ ਹੋਊਗਾ ਜਮਾ। ਸੋ ਵੀਰੋ ਤਿੰਨ ਨਾਗ ਆਪਾਂ ਤੁਹਾਨੂੰ ਦਿਖਾ ਚੁੱਕਿਆ ਜਰਸੀ croos ਦੇ 2 HF ਬਹਿਣਾ। 98785 85499, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।